ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਬਈ, ਸਾਡੇ ਘਰ ਆਈ ਵੀ ਅੱਜ। ਕੌਣ ਆਈ ਵੀ? ਕੌਣ ਆਈ ਵੀ?
ਸ਼ਿਵਲੀਤਾ।
ਕੀ ਕਰਨਾ ਆਈ ਵੀ?
ਖੇਲਣਾ ਨਾ।
ਕਿਹਦੇ ਨਾਲ?
ਮੈਂ ਵੀਰ ਜੀ ਨਾਲ।
ਮੈਂ ਮੈਂ ਆਣਾ ਖੇਲਣਾ ਨੂੰ ਮਹਿਕ ਵੀਰ ਜੀ ਨਾਲ। ਤੇ ਤੁਹਾਨੂੰ ਅੱਜ ਇੱਕ ਚੀਜ਼ ਦਿਖਾਉਂਦਾ ਬਈ ਮੈਂ। ਤੇ ਜਿਸ ਦਿਨ ਜਾਗੋ ਕੱਢੀ ਸੀਗੀ, ਸ਼ੁਭ ਆਈ ਤੀ ਜਿੱਦਾਂ ਜਾਗੋ ਕੱਢੀ ਤੀ, ਸਾਡੇ ਘਰ ਆਈ ਤੀ ਜਾਗੋ।
ਹੋਰ ਸ਼ੁਭ ਨੇ ਵੀ
ਅਸੀਂ ਨਾ ਚੁੱਲ੍ਹਾ ਲੁਕੋ ਕੇ ਰੱਖਿਆ ਸੀਗਾ ਆਪਣਾ ਉਰੇ, ਤੇ ਅਸੀਂ ਚੁੱਲ੍ਹਾ ਚੱਕਤਾ ਸੀਗਾ। ਚੁੱਲ੍ਹਾ ਚੱਕ ਕੇ ਮੰਮੀ ਨੇ
ਮੈਂ ਇੱਥੇ ਲੁਕੋਤਾ, ਉੱਪਰ ਤਸਲਾ ਮੁੰਦਾ ਮਾਰਤਾ।
ਇੱਥੇ ਲੁਕੋਤਿਆ, ਉੱਪਰ ਤਸਲਾ ਮੁੰਦਾ ਮਾਰਤਾ ਤਾ।
ਪਤਾ ਕੁੜੀਆਂ ਦਿਨ ਚ ਕੱਪੜੇ ਸੁੱਕਣੇ ਪਾਉਂਦੀਆਂ ਤੀਆਂ, ਚੱਕ ਥੱਲਦੀਆਂ ਤੀਆਂ, ਉਹ ਦਿਨ ਚ ਮੈਨੂੰ ਰੱਖਦੇ ਨੂੰ ਦੇਖ ਗਈਆਂ।
ਹੈ। ਮੈਂ ਵੀ ਉੱਧਰ ਤੇ ਆਇਆ ਫਟਾਫਟ, ਲੈ ਬਈ ਮੈਂ ਕੰਮ ਜਿਹਾ ਹੋ ਗਿਆ, ਚੁੱਲ੍ਹਾ ਲੱਭ ਲਿਆ ਉਹਨਾਂ ਨੇ।
ਉਹਨਾਂ ਨੇ ਦਿਨ ਚ ਦੇਖ ਲਿਆ ਮੈਨੂੰ ਚੱਕ ਥੱਲਦੀ ਨੂੰ।
ਹੂੰ। ਮੰਮੀ ਕਹਿੰਦੀ ਨਾ ਉਰੇ ਨਹੀਂ ਦਿਖਣਾ ਹੈਗਾ।
ਮੈਨੂੰ ਐ ਮੈਨੂੰ ਨਾ ਜੇ ਨਾ ਦਿਨ ਚ ਦੇਖਦੀਆਂ ਫੇਰ ਨੀ ਤਾਂ ਉਹਨਾਂ ਨੂੰ ਪਤਾ ਲੱਗਣਾ।
ਨਾ ਉਰੇ ਤਾਂ ਚੁੱਲ੍ਹਾ ਪਿਆ ਦਿਖਦਾ ਤਾਂ, ਤਾਂ ਦੂਰ ਤੇ ਦਿਖਦਾ ਤਾਂ ਪਤਾ ਲੱਗਦਾ ਤਾਂ।
ਨਹੀਂ, ਉੱਪਰ ਮੁੰਦਾ ਮਾਰਿਆ ਵਾ ਤਾਂ।
ਸ਼ੁਭ ਦਿਖਦਾ ਤਾਂ ਚੁੱਲ੍ਹਾ ਪਿਆ ਕਿੱਦਾਂ?
ਹਾਂ, ਸ਼ੁਭੋਂ ਤਾਂ ਬਹੁਤ ਪਤਾ।
ਇਹਨਾਂ ਦਾ ਚੁੱਲ੍ਹਾ ਬਈ ਬੜਾ ਨਾਸਮਾ। ਤੁਹਾਡਾ ਚੁੱਲ੍ਹਾ ਕਿੱਦਾਂ ਕਰਿਆ ਤਾ?
ਇਹਨਾਂ ਦੇ ਤਾਂ ਖਿਡੌਣਾ ਬਣਾਇਆ ਤਾਂ ਖੇਲਣਾ ਐ ਗੋਲ ਜਿਕਣਾ ਐ ਬਾਲ ਐ ਮਾਰੇ ਕਰਦੇ ਆ।
ਹਾਂ, ਏਦਾਂ ਏਦਾਂ
ਦਾ ਤੋੜ ਵੀ ਦਿੱਤਾ
ਮਿਰਜ਼ਾ ਮੁੰਦਾ
ਘੁਮਾ ਤੇਰਾ ਚੱਕ।
ਤਾ।
ਮਾਰ।
ਹਾਂ,
ਤੋੜ ਵੀ ਦਿੱਤਾ।
ਤੋੜ
ਤੋੜ ਵੀ ਦਿੱਤਾ, ਨਵਾਂ ਨਹੀਂ ਬਣਾਇਆ।
ਨਵਾਂ ਬਣਾ ਲਿਆ, ਬਣੂਗਾ ਹੁਣ ਹੌਲੀ ਹੌਲੀ।
ਹੂੰ। ਚੱਲ ਹੁਣ ਇਹ ਵੀ ਬਈ ਨਵਾਂ ਹੀ ਲਿਆਵਾਂਗੇ ਹੁਣ।
ਸ਼ੁਭ ਬਣ ਗਿਆ ਕਿ ਨਹੀਂ ਹਜੇ?
ਨਹੀਂ।
ਹਜੇ ਬਣਿਆ ਨਹੀਂ, ਹੌਲੀ ਹੌਲੀ ਬਣੂਗਾ ਹੁਣ।
ਬਣਿਆ ਨਹੀਂ ਹੈ ਨਾ।
ਟੌਫੀ ਦੇ ਦੋ।
ਟੌਫੀ ਦੇ ਭਾਈ ਇਹਨੂੰ।
ਚਿ- ਚਿੰਗਮ ਨਹੀਂ ਖਾਂਦੀ ਤੂੰ? ਕਾਹਤੇ?
ਛੋਟੀ ਮੇਰੇ।
ਛੋਟੀ ਹੈ ਬਈ। ਸਾਡੀ ਕੁੜੀ ਬੜੀ ਸੋਹਣੀ ਆ। ਜਾ ਇੱਧਰ ਨੂੰ ਆ ਜਾ, ਤੂੰ ਦਵਾਂ।
ਚਿੰਗਮ ਨਹੀਂ ਖਾਣੀ?
ਨਹੀਂ,
ਆ ਜਾਓ।
ਕਾਹਦੇ?
ਮੈਂ ਕੱਲ ਵੀ ਬਾਤ ਕਰੂੰਗੀ।
ਆ ਲੈ, ਉਰੇ ਆ ਕੇ ਦੱਸੀ ਕਾਹਤੇ ਨਹੀਂ ਖਾਣੀ।
ਇੱਕ ਦਿਨ ਸਾਗ ਬਣਾਉ ਵਧੀਆ ਜਿਹਾ।
ਇਹ ਹੁਣ ਆ ਕੇ ਉਰੇ ਆ ਕੇ ਦੱਸ।
ਚਿੰਗਮ ਕਾਹਤੇ ਨਹੀਂ ਖਾਂਦੀ?
ਮੈਂ ਛੋਟੀ ਛੋਟੀ ਹੋ ਗਈ।
ਹੁਣ
ਗੱਲ ਚ ਬਾਤ ਕਰਨੀ।
ਛੋਟੀ ਹਲੇ ਕਿੱਥੇ ਵੱਜ ਜਾਂਦੀ?
ਗੱਲ ਚ।
ਭਾਈ ਵਧੀਆ, ਸਾਡੀ ਕੁੜੀ ਸਮਝਦੀ ਐ। ਨੀ ਨਿਆਣੇ ਜਿੱਦ ਕਰਦੇ ਚਿੰਗਮ ਨੂੰ, ਕਹਿੰਦੀ ਚਿੰਗਮ ਨਹੀਂ ਖਾਣੀ ਮੇਰੇ, ਕਿੱਥੇ ਵੱਜਦੀ?
ਹੂੰ।
ਗਲ 'ਚ ਫਸ ਜਾਂਦੀ ਹੈ। ਟੌਫੀ,
ਟੌਫੀ ਖਾਂਦੀ ਆ।
ਇਹ ਟੌਫੀ ਤਾਂ ਤੇਰੇ ਫਿਰ ਦੰਦ ਖਰਾਬ ਕਰਦੇ, ਉਹ ਵੀ ਨਾ ਖਾ।
ਉਹ
ਖਾਊਂਗੀ ਮੈਨੂੰ ਤਾਂ।
ਟੌਫੀ ਆ ਰਹੇਗਾ ਦੰਦ ਤੇ ਨਾ ਤੇਰੇ ਕੀੜਾ ਲਾ ਦੇਣਾ ਫਿਰ, ਦਰਦ ਦਰਦ ਬਹੁਤ ਹੋਏ ਕਰਨਾ ਟੌਫੀ ਨਾਲ।
ਨਹੀਂ, ਡਰ ਨਹੀਂ ਹੁੰਦਾ ਮੇਰੇ।
ਹੈ?
ਡਰ ਨਹੀਂ ਹੁੰਦਾ।
ਜਿਹੜਾ ਚਿੰਗਮ ਖਰਾਬ ਕਰਦੀ ਐ, ਉਹ ਕੋਣੀ ਟੌਫੀ ਵੀ ਖਰਾਬ ਕਰਦੀ ਐ।
ਨਹੀਂ।
ਕਾਹਦੇ?
ਕੱਲ ਮੈਂ ਨਾਮ ਆਪਰੇਸ਼ਨ ਕਰਾ ਲਿਆ ਥਾ।
ਲੈ।
ਨਹੀਂ ਸਰਵਾਇਆ ਤੇ ਇਹਦੇ ਦੰਦ ਕਿਆ ਹੋ ਗਿਆ ਤਾਂ ਦੰਦ ਨੂੰ ਕੀੜਾ ਲੱਗ ਗਿਆ ਤਾਂ ਮੈਨੂੰ ਲੱਗਦਾ।
ਇੱਕਣੀ ਹੋਰ ਦੰਦਾਂ ਨੂੰ ਕੀੜਾ ਲੱਗ ਜਾਣਾ, ਇੱਕਣੀ ਦੁੱਖ ਲੱਗਣਾ ਤੇਰੇ।
ਇਹ ਟੌਫੀਆਂ ਤੇ ਕੀੜਾ ਲੱਗਦਾ ਏ।
ਨਹੀਂ ਖਾਊਂਗੀ ਮੈਂ, ਰੋਜ਼ ਖਾਦੀ ਆ ਰੋਜ਼।
ਹੂੰ।
ਰੋਜ਼ ਬੁਰਸ਼ ਕਰਦੀ ਆ।
ਬਹੁਤ ਬੁਰਸ਼ ਕਰਦੀ ਐ। ਵਧੀਆ, ਗੁੱਡ ਬਾਈ ਗੁੱਡ।
ਹਾਂ, ਕੋਈ ਗੱਲ
ਹੂੰ, ਆਏ ਲੈ ਸਾਗ ਬਣਾਈ ਅੱਜ ਆਪਾਂ ਅੱਜ।
ਸਾਗ ਨਹੀਂ, ਮੈਂ ਟੌਫੀ ਖਾਊਂਗੀ।
ਹਾਂ,
ਸਾਗ ਵੀ
ਟੌਫੀਆਂ ਲਿਆ ਦੂੰਗਾ ਤੈਨੂੰ ਟੌਫੀਆਂ।
ਸਾਗ ਸਾਗ
ਮੈਂ ਟੌਫੀ ਖਾਊਂਗੀ, ਟੌਫੀ ਨਹੀਂ।
ਹੈਂ, ਟੌਫੀ ਲਿਆ ਦੂੰਗੇ, ਆ ਜਾ।
ਲੈ ਇਹਨੂੰ ਲੈ ਆ ਸਟੈਂਡ ਵੀ ਗੇਰਤਾ ਤੇ ਇਹਨਾਂ ਦਾ।
ਚਲੋ ਹੈ। ਕਿਹਨਾਂ ਦਾ? ਇਹਨਾਂ ਦਾ ਤਾਂ ਬਹੁਤ ਚੀਜ਼ ਘੁਮਾ ਘੁਮਾ ਕੇ ਮਾਰੀ ਐ ਬਾਈ।
ਧਰਤੀ ਤੇ ਲੰਬਾ।
ਆ ਜਾ ਬਾਈ, ਇਹ ਤੇ ਪਾਰਟੀ ਵੀ ਲੈਣੀ ਆਪਾਂ ਨੇ।
ਮੈਂ ਟੈਂਡ ਵੀ ਤਾਂ
ਆ ਰਹੇ ਤੇ ਤੇ ਬਾਈ।
ਕਿਆ ਵੀ ਗੇਰਤਾ ਤਾ?
ਟੈਂਡਾ।
ਸਟੈਂਡ ਗੇਟ ਤਾਂ
ਆ ਜਾ ਬਾਈ, ਤੇ ਤੇ ਪਾਰਟੀ ਵੀ ਲੈਣੀ ਹੈ।
ਕਿੱਥੇ?
ਪਾਰਟੀ ਤਾਂ ਦੇ ਬਾਈ, ਤੁਸੀਂ ਗੱਡੀ ਲਿਆਉਂਦੀ।
ਨਹੀਂ ਹੈਗੀ।
ਕਾਹਦੇ?
ਲੋਕਾਂ ਨੇ ਦੇਖੀ ਉਹ ਤਾਂ।
ਲੈ, ਕਿਹਨੂੰ ਦੇਤੀ ਪਾਰਟੀ?
ਲੋਕਾਂ ਨੂੰ।
ਕਿਹੜੇ ਲੋਕਾਂ ਨੂੰ?
ਮੈਨੂੰ ਪਤਾ ਹੀ ਨਹੀਂ।
ਤੈਨੂੰ ਕਾਹਦੇ ਨਹੀਂ ਪਤਾ?
ਕੱਢ।
ਦਾ- ਮੈਨੂੰ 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 ਤਾਂ ਤੂੰ ਪਾਰਟੀ ਦੇ।
ਕੱਢ। ਕੱਢ।
ਹੈਂ?
ਕੱਢ।
ਦੇ ਖਿਲਾਵਾਂ ਤੈਨੂੰ। ਚੱਲ ਫਿਰ ਮੈਂ ਦੁਕਾਨ ਲੈ ਕੇ ਚੱਲਦਾ, ਮੈਨੂੰ ਕਿਆ ਖਿਲਾਉਂਗੀ?
ਕੁਛ ਨਹੀਂ।
ਕਾਹਦੇ?
ਮੈਂ ਟੌਫੀ ਖਿਲਾਊਂਗਾ।
ਲੈ, ਪਾਰਟੀ ਤਾਂ ਤੂੰ ਮੈਨੂੰ ਕਰਨੀ ਹੈ।
ਇਹ ਟੌਫੀਆਂ ਲਿਆਉਗੀ।
ਟੌਫੀ ਖਾਣੀ ਹੈ ਮੈਂ।
ਟੌਫੀ ਨਹੀਂ ਖਾਣੀ, ਟੌਫੀ ਕੱਲ੍ਹ ਨੂੰ ਖਾਊਂਗਾ।
ਤਾਂ ਖਾਊਂਗਾ।
ਫਿਰ ਮੈਨੂੰ ਪਹਿਲਾਂ ਕਹਿੰਦੀ ਮੈਂ ਦੁਕਾਨ ਗਿਆ ਤਾਂ ਜਦ ਲਿਆਉਣੀ ਤੇ ਟੌਫੀਆਂ।
ਨਹੀਂ, ਮੈਂ ਚੱਲ ਜਾਣਾ।
ਨਹੀਂ, ਮੈਂ ਕੱਲ੍ਹ ਨੂੰ ਲਿਆ ਕੇ ਰੱਖੂੰਗਾ। ਕਿੰਨੀ ਟੌਫੀ ਲਿਆਵਾਂ?
ਨਹੀਂ।
ਅਲੱਗ ਅਲੱਗ ਟੌਫੀ ਲਿਆ ਕੇ ਰੱਖੂੰਗਾ ਅੱਜ।
ਨਹੀਂ ਅੱਜ। ਹਾਂ।
ਚੱਲ ਤੈਨੂੰ ਮੈਂ ਪੈਸੇ ਦੇ ਦੇਣੀ, ਲਿਆ।
ਉਹ ਉਹ ਗਿਰ ਗਈ। ਇੱਕ ਰੁਪਿਆ ਦੇਣਾ ਬਾਈ ਇਹਨੂੰ, ਇੱਕ ਰੁਪਿਆ। ਕਿੰਨੇ ਰੁਪਏ ਲੈਣੇ?
ਇੱਕ ਰੁਪਏ ਦੀ ਕੋਈ ਟੌਫੀ ਆਊਗੀ ਕੋਈ?
ਦੋ।
ਦੋ ਰੁਪਏ ਤੇ ਦੋ ਟੌਫੀ ਲੈਣੀਆਂ।
ਦੋ ਨੇ, ਦੋ ਦੀ ਵੀ ਨਹੀਂ ਕੋਈ ਟੌਫੀਆਂ।
ਨਹੀਂ, ਪੰਜ।
ਹੂੰ। ਕਾਹਦੇ?
ਹੌਲੀ ਹੌਲੀ ਦਸ ਪਰ ਚੱਲ ਜਾ।
ਹੁਣ ਕਹਿ ਰਹੇ ਮੈਂ ਦਸ ਟੌਫੀ ਲੈਣੀਆਂ।
ਨਹੀਂ।
ਦੋ ਰੁਪਏ ਦੇ ਕੇ ਦੇਣੇ ਤੈਨੂੰ, ਦੋ ਰੁਪਏ।
ਨਹੀਂ, ਪੰਜ।
ਦੋ ਰੁਪਏ।
ਪੰਜ।
ਦੋ ਰੁਪਏ।
ਪੰਜ।
ਦੋ ਰੁਪਏ।
ਪੰਜ।
ਚੱਲ ਠੀਕ ਹੈ, ਚਾਰ ਰੁਪਏ।
ਪੰਜ।
ਚੱਲ ਠੀਕ ਹੈ, ਤਿੰਨ ਰੁਪਏ।
ਪੰਜ।
ਚੱਲ ਠੀਕ ਹੈ, ਸਾਢੇ ਤਿੰਨ ਰੁਪਏ।
ਪੰਜ।
ਚੱਲ ਠੀਕ ਹੈ, ਚਾਰ ਰੁਪਏ।
ਅੱਗੇ ਨਾ ਕਿਉਂ ਹੈ?
ਤੂੰ ਗਿਰੀ ਗਾ ਤੇ
ਇਹ
ਜਾਦੂ ਮੰਤਰ ਫੇਰ ਗਿਰ ਜਾ। ਰਹਿਣ ਦੇ, ਬਾਹਾਂ ਮੂੰਹ ਟੁੱਟ ਜਾਊ ਤੇਰੀਆਂ। ਤੇ ਚੱਲੀਏ ਫਿਰ। ਕਿੱਥੇ ਜਾਣਾ?
ਦੁਕਾਨ ਪਰ।
ਕਿਹੜੀ ਦੁਕਾਨ ਵਾ? ਮੰਮੀ ਨੂੰ ਪੁੱਛ ਲੈ ਬਾਈ।
ਬਿੱਲੂ ਦੁਕਾਨ ਪਰ।
ਬਿੱਲੂ ਦੀ ਬੰਨੀ ਇੱਥੇ ਤੇ ਲਿਆਓ ਪੁੱਤ।
ਲੈ, ਮੰਮੀ ਨੂੰ ਪੁੱਛ ਲੈ ਕਿ ਜਾਵਾਂ।
ਹੈਗੀ ਆ ਉਧਰ।
ਖੜ ਲੈ ਤਾਂ ਨਹੀਂ, ਸੰਦੀਪ ਮੰਮੀ ਨੂੰ ਫੋਨ ਲਾਈਏ। ਸੰਦੀਪ ਮੰਮੀ, ਹੈਲੋ ਜੀ, ਇਹ ਟੌਫੀਆਂ ਮੰਗਦੀ ਆ।
ਨਾ ਕਹਿੰਦੀ।
ਆਹ ਹੱਥ ਹੈ।
ਹੱਥ ਰੀ। ਚੱਲ ਫਿਰ ਬਾਈ, ਰੀਅਲ 'ਚ ਕਿੱਥੇ ਮੰਮੀ ਤੁਹਾਡਾ ਫੋਨ? ਕਰੀਏ ਕਰੀਏ ਫੋਨ, ਪੁੱਛਾਂ ਲੈ ਬਾਈ। ਮੈਂ ਲੈ ਕੇ ਆਇਆ ਫੋਨ, ਇਹਨੇ ਮੰਮੀ ਨੂੰ ਪੁੱਛ ਲਿਆ ਫੋਨ ਕਰਕੇ ਟੌਫੀਆਂ ਬਾਰੇ।
ਨਹੀਂ।
ਹੁਣ ਆਪੇ ਕਹਿ ਰਹੇ ਕਿ ਮੈਂ ਟੌਫੀ ਨਹੀਂ ਖਾਣੀ ਬਾਈ।
ਖਾਉ।
ਲੈ।
ਨਹੀਂ ਖਾਂਦਾ।
ਕਿ ਮੈਂ ਤਾਂ ਲੈਣੀ ਆ ਟੌਫੀਆਂ।
ਹੈ?
ਕਿ ਲੈ ਕੇ ਜਾਣਾ।
ਲੈ ਕੇ ਆਉਂਗੀ।
ਚੱਲ ਕੋਈ ਨਹੀਂ, ਲਿਆਈ ਫਿਰ, ਆ ਜਾ। ਤੇ ਅੱਜ ਬਾਈ ਆਪਾਂ ਨੇ ਗੱਡੀ ਵੀ ਆਪਣੀ ਕੱਪੜਾ ਜਿਹਾ ਮਾਰਤਾ ਇੱਧਰਲੀ ਸਾਈਡ ਤੇ,
ਅੱਜ ਨਾ ਮੈਂ ਮੋਟਰਸਾਈਕਲ ਤਾਂ ਦੇਖੋ।
ਤੇ ਕੱਲ੍ਹ ਨੂੰ ਜਾਣਾ ਹੈ। ਹੈ
ਨਵਾਂ ਮੋਟਰਸਾਈਕਲ।
ਉਹ ਹਾਂ, ਮੋ ਬੁਲਟ ਵੀ ਲਿਆਂਦਾ ਨਾ ਵਾ ਤੁਸੀਂ?
ਨਾ।
ਹਾਂ।
ਉਹ ਉਹ ਤਾਂ ਮੋੜਨ ਲੈ ਆਈ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਵੀ ਸ਼ੁਭਰੀਤ ਨਾਲ ਨੇ ਲਿਆਂਦੀ ਜੀ ਵੈਗਨਾਰ। ਕਿਹੜੇ ਰੰਗ ਦੀ?
ਜੀ ਵੈਗਨਰ।
ਚਿੱਟੇ ਰੰਗ ਦਾ, ਚਿੱਟੇ ਰੰਗ ਦੀ
ਹਾਂ।
ਹੈ। ਨਹੀਂ, ਚਿੱਟੇ ਰੰਗ ਦੀ ਗੱਡੀ ਪਤਾ ਬਸ।
ਚਿੱਟੇ ਰੰਗ ਦੀ।
ਇਹ ਕਿਹੜੇ ਰੰਗ ਦੀ ਹੈ?
ਇਹ ਕਾਲੇ ਰੰਗ ਦੀ।
ਉਹ ਚਿੱਟੇ ਰੰਗ ਦੀ ਹੈ।
ਉਹ ਚਿੱਟੇ ਰੰਗ।
ਹੋਰ ਕਿਆ ਇਹਨੂੰ ਪਤਾ, ਰੰਗ ਦਾ ਤਾਂ ਪਤਾ ਹੀ ਆ, ਸਕੂਲ ਚ ਪੜ੍ਹਨ ਲੱਗ।
ਨਹੀਂ ਨਾ, ਗੱਡੀ ਦਾ ਨਾਮ ਤਾਂ ਨਹੀਂ ਪਤਾ ਤੈਨੂੰ? ਗੱਡੀ ਦਾ ਨਾਮ ਕਿਆ ਹੈ?
ਪਾਗਲ।
ਨਿਊ ਵੈਗਨਾਰ ਆ ਬੱਲੇ, ਪਤਾ ਬਈ। ਹਾਂਜੀ, ਆਹ ਕਿਹੜੀ ਗੱਡੀ ਆ?
ਚੱਲੀ। ਇਹ ਇਹ ਵੀ ਆ।
ਹਾਂ, ਆਹ ਆ ਲਿਖਿਆ ਬਾਰੇ T H A R.
E F K R.
ਹਾਂ, ਕਿਆ ਬਣਿਆ?
E F K R.
ਕਿਆ ਬਣਿਆ?
E F K R.
ਉਹ ਕਿਆ ਬਣਿਆ?
E F K R.
ਉਹ ਬਣਿਆ ਕਿਆ ਜਿਕਣਾ ਸ਼ੁਭਨੀਤ ਇੱਕਣਾ ਕਿਆ ਬਣਿਆ? T H A R Thar.
T for tar.
ਹਾਂ, ਟਾਰ ਟਾਰ
R.
Thar.
R S R.
ਤੇ ਅੱਜ ਦਾ ਬਈ ਪਤਾ ਨਹੀਂ ਸਰੀਰ ਜਿਹਾ ਸੈੱਟ ਨਹੀਂ ਸੀਗਾ, ਸਵੇਰ ਦਾ ਸਿਰ ਜਿਹਾ ਦੁਖਣ ਲੱਗਿਆ ਹੋਇਆ ਸੀਗਾ।
ਚੱਲਣਾ ਵਾ।
ਹੈਂ, ਮੈਂ ਕਿਹਾ ਚੱਲ ਸ਼ਾਮ ਨੂੰ ਇੱਕ ਇਕੱਠਾ ਹੀ ਵਲੌਗ ਬਣਾ ਦੇਣਾ ਸ਼ੁਭਨੀਤ ਨਾਲ ਆਪਣੀ ਨਾਲ।
ਚੱਲਣਾ।
ਕਿੱਥੇ ਜਾਣਾ
ਬਿੱਲੀ ਦੁਕਾਨ ਪਰ।
ਹੈ? ਕਿਹੜੀ ਵਾ ਉਹ?
ਬਿੱਲੀ ਦੁਕਾਨ।
ਨਹੀਂ ਨਹੀਂ, ਉਰੀ ਉਰੀ ਦਵਾ ਦੂੰਗਾ ਤੈਨੂੰ ਚੀਜ਼ੀ। ਨਾ ਸਟਾਰਟ ਕਰਨਾ ਹੁਣ ਤਾਂ ਹੈ।
ਰੋਟੀ ਲਵਾਂਗੇ। ਰੋਟੀ।
ਫਰੂਟੀ ਨਹੀਂ ਲੈਣੀ, ਇੰਨੀ ਚੀਜ਼ਾਂ ਨਹੀਂ। ਮੰਮੀ ਨੇ ਤੇਰੀ ਨਾ ਮਨਾ ਕਰਿਆ ਵਾ ਚੀਜ਼ਾਂ ਤੇ ਬਈ ਇਹ।
ਰੋਟੀ।
ਕੋਈ ਨਹੀਂ, ਮੈਂ ਮੰਮੀ ਨੂੰ ਕਰਦਾ, ਸੰਦੀਪ ਚਾਚੀ ਨੂੰ ਫੋਨ ਕਰ ਦੇਣਾ। ਆ ਜਾ ਆ ਜਾ, ਚੱਲ ਬਈ ਉਧਰ ਨੂੰ। ਗਰਮ ਹੈ ਸਲਾਂਸਰ ਉਹਦਾ, ਲੈ ਲਾ ਕੇ ਦੇਖ ਲੈ ਹੱਥ। ਹਾਰੇ ਹੱਥ ਲਾਈ, ਠੰਡਾ ਹੀ ਹੈ, ਲਾਈ। ਹਾਰੇ ਇੱਕ ਰੁਪਿਆ।
ਨਾ, ਦਸ ਰੁਪਏ, ਦਸ ਟੌਫੀਆਂ ਹੋਣਗੀਆਂ ਦਸ ਰੁਪਏ ਦੀਆਂ। ਹੈਂ?
ਚੱਲ ਬਾਈ, ਜਾਉਂਗੀ।
ਉਹ ਇੱਧਰ ਨੂੰ।
ਬਿੱਲੂ ਨਹੀਂ ਆਣਾ ਇੱਧਰ ਪਿੰਡੇ ਜਾਇਆ, ਆਹ ਨਾਲੇ ਦੁਕਾਨ ਜਾਇਆ।
ਉਹ ਬਿੱਲੂ ਕੋਲ ਨੀ, ਬਿੱਲੂ ਦੀ ਦੁਕਾਨ ਬੰਦ ਹੈ।
ਬਿੱਲੂ ਕੋਲ ਨਹੀਂ ਆਣਾ, ਮੈਂ ਜਾਣਾ, ਮੈਂ ਗਰਾਊਂਡ ਜਾਣਾ ਹੁਣ।
ਮੈਂ ਵੀਰ ਜੀ ਹੁਣੇ ਆਇਆ।
ਜੇ ਫਿਰ ਰੁਕ ਜਾ, ਮੈਂ ਤੈਨੂੰ ਕੱਲ੍ਹ ਨੂੰ ਲਿਆ ਕੇ ਦੇ ਦੂੰਗਾ।
ਨਹੀਂ, ਅੱਜ।
ਇਹ ਦੁਕਾਨ ਤੇ ਖਾਂਦਾ ਪਿਆ।
ਇਹ ਦੁਕਾਨ ਤੇ ਲਿਆਉਂਦੇ ਲੈ
ਬਿੱਲੂ ਕੋਲ ਤਾਂ ਦੁਕਾਨ ਬੰਦ ਹੋ ਗਈ।
ਇੱਥੇ ਰਹਿ ਗਈ।
ਬਿੱਲੂ ਕੋਲ
ਜਸ਼ਨ ਦਾ ਇੱਕ ਦੁਕਾਨ।
ਫਿਰ ਉੱਥੇ ਹੀ ਉਹ ਕਹਿੰਦਾ।
ਚੱਲ।
ਜਸ਼ਨ ਦੇ ਘਰ ਕੋਲ ਚੱਲ, ਜਸ਼ਨ ਦੇ ਘਰ ਕੋਲ।
ਚੱਲ ਫਿਰ ਚੱਲ।
ਚੱਲਣਾ ਦੇ।
ਹੈਂ, ਚੱਲ ਵੀ ਇਹਨੂੰ ਦਵਾ ਲਈ ਇਹ ਚੀਜ਼ੀ। ਹੁਣ ਨਿਆਣੇ ਮਿਲ ਗਏ, ਹੁਣ ਇਹਨੂੰ ਉੱਥੇ ਖੇਲੂੰਗੀ।
ਨਹੀਂ, ਨਿਆਣੇ ਨੀ ਕਹਿੰਦੇ, ਦੁਕਾਨ ਜਾਊਗੀ।
ਤੂੰ ਵੀ ਆ ਜਾ। ਆ ਜਾ।
ਮੈਂ ਨਹੀਂ ਆਉਣਾ, ਉਹ ਮੈਂ ਨਹੀਂ ਆਉਣਾ।
ਆ ਜਾ।
ਦੁਕਾਨ ਸਾਡੇ ਨੇੜੇ ਹੀ ਆ, ਨਾਲ ਦੇ ਘਰੇ ਆ।
ਆ ਜਾ।
ਚੱਲ ਆ ਗਿਆ, ਚੱਲ ਫਿਰ ਮੈਂ ਲੈ ਬਈ ਇਹਨੂੰ ਦਵਾ ਲਈ ਚੀਜ਼ੀ। ਓਏ ਸਾਰੇ ਨਿਆਣੇ ਆ ਗਏ, ਸਾਰਿਆਂ ਨੂੰ ਚੀਜ਼ੀਆਂ ਦਵਾਤੀਆਂ। ਕਿਸੇ ਨੇ ਟੌਫੀ ਲੱਤੀ, ਕਿਸੇ ਨੇ ਚੂਪਾ ਲੱਤਾ। ਮੈਨੂੰ ਇੱਕ ਟੌਫੀ ਦੇ ਦਿੱਤੀ ਇਹਨਾਂ ਨੇ। ਨੇ ਵੀਰੇ ਆ ਤੂੰ ਲੈ ਲਈ। ਸ਼ੁਭ ਨੇ ਲੱਤੇ ਚਿਪਸ। ਭੱਜ ਲੈ ਸਾਰ। ਤੇ ਲੋ ਬਈ ਸ਼ੁਭ ਖੇਲਣ ਲੱਗੇ ਉਹਨਾਂ ਨਾਲ। ਇਹ ਟੌਫੀ ਆਪਾਂ ਨੇ ਕੱਲ੍ਹ ਜੋਗੀ ਰੱਖ ਲੈਣੀ, ਕੱਲ੍ਹ ਨੂੰ ਦਊਂਗੇ ਇਹਨੂੰ। ਤੇ ਆਪਾਂ ਵੀ ਚੱਲੀਏ ਹੁਣ ਗਰਾਊਂਡ। ਲਓ ਮੰਮੀ, ਤੁਸੀਂ ਖਾਣੀ ਤੁਸੀਂ ਖਾ ਲਓ, ਨਹੀਂ ਇਹਨੂੰ ਕੱਲ੍ਹ ਨੂੰ ਦੇ ਦਿਓ।
ਓਹੋ, ਕੱਲ ਨੂੰ ਦੇ ਦਾਂਗੇ।
ਹਮ, ਮੈਂ ਵੀ ਹੁਣ ਗਰਾਊਂਡ ਜਾਇਆ ਵਾਂ ਤੇ ਹੁਣ ਤੁਹਾਨੂੰ ਦਿਖਾਉਂਦਾ ਜਾ ਕੇ ਗਰਾਊਂਡ।
ਜਾਇਆ ਜਾਇਆ ਲੇਟ
ਸਾਡਾ ਗਰਾਊਂਡ ਹਰਿਆ ਭਰਿਆ ਹੋਇਆ ਵਾ ਅੱਜ ਐਨ।
ਹਰਿਆ ਭਰਿਆ ਗਰਾਊਂਡ ਸਾਡੇ ਪਿੰਡ ਦਾ, ਸਾਡੇ ਚਾਰ ਪਿੰਡ ਦਾ ਇਕੱਠਾ ਗਰਾਊਂਡ ਆ ਉਹ, ਤੁਹਾਨੂੰ ਜਾ ਕੇ ਦਿਖਾਉਂਦਾ। ਚਾਰ ਪਿੰਡਾਂ ਦਾ ਸਾਡੇ ਦਾ ਬਹੁਤ ਸੋਹਣਾ ਗਰਾਊਂਡ ਆ, ਤੁਹਾਨੂੰ ਜਾ ਕੇ ਦਿਖਾਉਂਦਾ ਮੈਂ। ਓਏ ਤੁਹਾਨੂੰ ਤੇ ਗਰਾਊਂਡ ਗਰਾਊਂਡ ਸਾਡਾ ਖਾਲੀ ਹੋ ਰਹਿਣ ਲੱਗੇ, ਬੰਦੇ ਬਹੁਤ ਘੱਟ ਹੁੰਦੇ ਹੈ ਨਾ ਮਿੱਤਰ। ਇਹ ਵਜ੍ਹਾ ਕਿਆ ਤੇ ਲੋ ਹੀ ਹਨੇਰਾ ਹੋ ਗਿਆ ਨਾ। ਤੇ ਹੁਣ ਪੱਕੀ ਰੂਟੀਨ ਬਣਾ ਲਈ ਕਿ ਸ਼ਾਮ ਨੂੰ ਗਰਾਊਂਡ ਜਾ ਕੇ ਆਉਣਾ, ਖੇਲ ਕੇ ਹੀ ਆਉਣਾ ਸ਼ਾਮ ਨੂੰ। ਤੇ ਹੁਣ ਬੋਲਟ ਕਰੀਏ ਅੰਦਰ, ਉੱਥੇ ਲਾ ਦੇਣਾ ਸਾਈਡ ਪਾ, ਨਹੀਂ ਫਿਰ ਸਾਰਾ ਰਿਹਾ। ਇਹ ਦਿਖਦੀ ਉਹ ਚੋਣ ਵੀ ਲੱਗੀ ਯਾਰ। ਓਏ ਬੰਦ ਹੋ ਗਈ। ਹਮ, ਚੱਲ ਪਈ। ਹਾਂ ਦੇਖੋ, ਤੇ ਹੁਣ ਆਪਾਂ ਕਰਦੇ ਵੀਡੀਓ ਬੰਦ। ਤਾਂ ਤਾਂ ਵੀਡੀਓ ਨਹੀਂ ਖਾਸ ਨਹੀਂ ਬਣੀ, ਅੱਜ ਘਰੇ ਹੀ ਸੀਗੇ ਤੇ ਘਰ ਦੇ ਕੰਮ ਕੁਮ ਨਵੇੜੇ ਥੋੜ੍ਹੇ ਜਿਹੇ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਹੁਣ ਕੱਲ੍ਹ ਨੂੰ ਵੀ ਸ਼ਾਇਦ ਵੀਡੀਓ ਪਵੇ, ਪਰਸੋਂ ਨੂੰ ਪਾਵਾਂਗੇ। ਕੱਲ੍ਹ ਨੂੰ ਵੀ ਜਾਣਾ ਕਿਤੇ, ਪਰਸੋਂ ਨੂੰ ਵੀਡੀਓ ਪਾਵਾਂਗੇ। ਕੱਲ੍ਹ ਵੀ ਬਣੀ ਬਣਾਵਾਂਗੇ, ਨਹੀਂ ਪਰਸੋਂ ਨੂੰ। ਤੇ ਓਕੇ, ਬਾਏ ਬਾਏ, ਮਿਲਦੇ ਕਿਸੇ ਫਿਰ ਅਗਲੇ ਬਲੌਗ 'ਚ।